Gracias. ਟ੍ਰੈਕ ਮਨੀ ਫੜੀ ਹੈਗੀ ਹੈ ਜੀ ਇਹ ਜਿਹੜਾ ਐਫਆਰ ਨੰਬਰ 302 ਦਰਜ ਕੀਤਾ ਸੀ 21 ਨਵੰਬਰ ਨੂੰ ਜਿਹਦੇ ਵਿੱਚ 50 ਕਿਲੋ ਹੈਰੋਨ ਰਿਕਵਰ ਕੀਤੀ ਸੀ ਉਹਦੇ ਵਿੱਚ ਅਸੀਂ ਉਹਦੇ ਸਾਰੇ ਲਿੰਕ ਖੰਘਾਲਦੇ ਆ ਕਿ ਕਿਹੜੇ ਲੋਕ ਨੇ ਜਿਹੜੇ ਇਹਦੇ ਵਿੱਚ ਰਿਸਪਾਂਸਿਬਲ ਨੇ ਜਾਂ ਜਿਹੜੇ ਗੋਲਕ ਧੰਦੇ ਤੋਂ ਆਪਣੇ ਮੁਨਾਫਾ ਕਮਾਰੇ ਨੇ ਉਹਨਾਂ ਨੂੰ ਅਸੀਂ ਟਰੈਕ ਕਰਦੇ ਹੋਏ ਇਹਦੇ ਵਿੱਚ ਇੱਕ ਹੋਰ ਬੰਦਾ ਨਾਮਿਨੇਟ ਕੀਤਾ ਹੈ ਸ਼ਰੀਆੰਸ਼ ਜਿਹੜਾ ਕਿ ਬੇਸਿਕਲੀ ਬੀਕਰ ਨੇ ਰਾਜਸਥਾਨ ਦਾ ਰਹਿਣ ਵਾਲਾ ਹੈ ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਤੇ ਲੈਣਾ ਦੇਣਾ ਹਿਸਾਬ ਕਰਾਫ ਕਰ ਰਿਹਾ ਸੀ ਇਹ ਵਾਲੇ ਬੰਦੇ ਇੱਥੋਂ ਹੇਅਰਵਿੰਨ ਲਈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ ਉੱਥੋਂ ਪੈਸੇ ਲੈ ਕੇ ਆਉਂਦੇ ਸੀ ਐਂ ਕਦੇ-ਕਦੇ ਇਹ ਜਿਹੜੀ ਹੇਅਰਵਿੰਨ ਦੀ ਥੀਪ ਹੈ ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਆ ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ ਸੀ ਸਰ ਇਹ ਕਿੱਥੇ-ਕਿੱਥੇ ਨੈਟਵਰਕ ਜਿਹੜਾ ਚੱਲ ਰਿਹਾ ਹੈਗਾ ਸੀਗਾ ਕਿੱਦਾਂ ਇਹ ਪੈਸੇ ਜਿਹੜੇ ਆ ਰਹੇ ਹੈ ਕਿਸੇ ਹੋਰ ਕਿੰਨੇ ਹੈਗੇ ਆ ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਏ ਡਰੱਗਮਨੀ ਜਿਹੜਾ ਔਰ ਕਵਰ ਕੀਤਾ ਗਿਆ ਜਿਹੜਾ ਕਿ ਸ਼੍ਰੀਆੰਸ਼ ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ ਜਿਹੜੀ 50 ਕਿਲੋ ਹੈਰੋਇਨ ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਉਹਨੂੰ ਦੇਣੇ ਸੀ ਸਰ ਇਹ ਕਿੰਨੇ ਇੱਕ ਪੈਕੇਟ ਦਾ ਰੇਟ ਕੀ ਸੀਗਾ ਪਾਂਡੀ ਦਾ ਜੀ ਸਰ ਕੇਸਾ ਇਹ ਜਿਹੜਾ ਫਾਈਨਲ ਉਹ ਤੋਂ ਪ੍ਰੋਫਿਟ ਹੈ ਉਹਦੇ ਵਿੱਚ ਤਾਂ ਇਹ ਆਰਾਊਂਡ 15 ਤੋਂ 20 ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕਮਾ ਰਹੇ ਨੇ ਤੇ ਪਿੱਛੇ ਜਿਹੜੇ ਆ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਹੀ ਹੈ ਇਸ ਇਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਹੈ ਤੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ ਪਹਿਲੋਂ ਇਸੇ ਬੰਦੇ ਕੋਲੋਂ ਇਹ 8 ਲੱਖ ਰੁਪਏ ਲੈ ਕੇ ਆਇਆ ਜੋ ਇਹਨੇ ਅਗਲੇ ਬੰਦਿਆਂ ਨੂੰ ਦਿੱਤਾ ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ 25 ਲੱਖ ਰੁਪਏ ਮਿਲਣਾ ਸੀ ਜਿਹਦੇ ਵਿੱਚੋਂ 20 ਲੱਖ 55000 ਅਸੀਂ ਰਿਕਵਰ ਕਰ ਲਏ ਸਰ ਤਾਕਿਸਤਾਨ ਜਿਹੜੇ ਤਸਕਰ ਬੈਠੇ ਹੈ ਕਿਵੇਂ ਸੋਸ਼ਲ ਮੀਡੀਆ ਰਾਹੀਂ ਸਰ ਇਹਨਾਂ ਸੰਪਰਕ ਹੋਇਆ ਹੈ ਰੋਇੰਦਾ ਔਰ ਜਿਹੜੀ ਖੇਪ ਲੈਂ ਨੂੰ ਲੈ ਕੇ ਸਰ ਸਾਹਿਬ ਇਹਨਾਂ ਦਾ ਬਿਲਕੁਲ ਸੋਸ਼ਲ ਮੀਡੀਆ ਜਾਂ ਨਾਰਮਲ ਜੋ ਪੁਛਾਪਾ ਚਲਾਉਂਦੇ ਆਂ ਜੀ WhatsApp Instagram ਉਹਨਾਂ ਦੇ ਰਾਹੀਂ ਸੰਪਰਕ ਇਹ ਹਵਾਲਾ ਮਾਇਆ ਦੁਬਈ ਹਵਾਲਾ ਫਿਲਹਾਲ ਜਿੱਥ ਲੁਧਿਆਣਾ ਜਾਂ ਹਰਿਆਣਾ ਦਾ ਇੱਕ ਦੀ ਜਗਾ ਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਰਿਆਣਾ ਐਂਡ ਦਿੱਲੀ ਤੱਕ ਇੱਥੋਂ ਇਹਨਾਂ ਦਾ ਨੈਟਵਰਕ ਚੱਲਦਾ ਸੀ ਕਿੰਨੇ ਕ ਬੰਦੇ ਹੋਰ ਨਿਕਲ ਸਕਦੇ ਆ ਜੀ ਸ਼ੰਕਾ ਹੈਗੀ ਹੈ ਇਸ ਪੂਰੇ ਨੈਟਵਰਕ ਵਿੱਚ ਜਿਹੜੀ ਫਾਦਰ ਇੱਕ ਇੱਕ ਕਰਕੇ ਇਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਜਿਹੜੇ ਮੇਨ ਸਮਗਲਰ ਨੇ ਹੈਰੋਇਨ ਦੇ ਜਾਂ ਜਿਹੜੇ ਪੈਸੇ ਦਾ ਵਿੱਚ ਲੈਂਡਰ ਕਰਨ ਵਾਲੇ ਨੇ ਕੋਈ 5 ਤੋਂ 6 ਬੰਦੇ ਨੇ ਜਿਹੜੇ ਬਿਲਕੁਲ ਪੁਖਤਾ ਐਂਡ ਸਹੀ ਅਸੀਂ ਅਜੇ ਤੱਕ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਬਾਰੇ ਵੱਖ-ਵੱਖ ਜਗ੍ਹਾ ਤੇ ਰਿਪੋਰਟ ਚੱਲ ਰਹੀ ਹੈ ਸਰ ਹੈਰੋਇਨ ਦੀ ਕੋਈ ਰਿਕਵਰੀ ਵੀ ਹੋਣ ਦੀ ਉਮੀਦ ਹੈ ਜੀ ਹੇਰਵੈਂ ਤਾਂ ਇਹ ਜਿਹੜੇ ਇਹ ਵਾਲਾ ਜਿਵੇਂ ਇਹਨਾਂ ਨੇ ਇੱਕ ਸਪਲਾਈ ਕੀਤੀ ਸੀ ਇਹ ਵਾਲੀ ਜਿਹੜੀ ਕਨਸਾਈਨਮੈਂਟ ਸੀ ਇਦਾਂ ਇਸ ਤੋਂ ਪਹਿਲਾਂ ਵੀ ਕੁਝ ਸਪਲਾਈ ਕਰ ਚੁੱਕੇ ਨੇ ਸੋ ਉਹ ਵਾਲੀ ਜੇ ਅਸੀਂ ਇਹ ਇਹਨਾਂ ਦੇ ਵਿੱਚੋਂ ਕੋਈ ਬੰਦਾ ਸਾਡੇ ਅਗਲਾ ਕਾਬੂ ਆਉਂਦਾ ਜਿਹੜੇ ਅਸੀਂ ਰੀਡਸ ਕਰ ਰਹੇ ਹਾਂ ਉਹਦੇ ਵਿੱਚੋਂ ਸਾਨੂੰ ਉਮੀਦ ਹੈਗੀ ਹੈ ਵੀ ਹੋਰ ਕਵਰੀ ਸਰ ਜਿਹੜੇ ਹੁਣ ਆਪਾਂ ਫੜੇ ਨੇ ਇਹਨੂੰ ਆਪਾਂ ਤਸਕਰ ਕਹਿ ਸਕਦੇ ਆ ਜਾਂ ਕੋਰੀਅਰ ਕਹਾਂਗੇ ਜਿਹੜਾ ਅਸੀਂ ਇਹ ਫੜਿਆ ਇਹ ਵੀ ਤਸਕਰ ਹੈ ਜੀ ਮੇਨ ਜਿਹਨੂੰ ਆਪਾਂ ਮੁੱਖ ਤਸਕਰ ਕਹਿੰਦੇ ਆ ਤੇ ਜਿਹੜਾ ਅਸੀਂ ਬੰਦਾ ਇਹਦੇ ਵਿੱਚ ਫੜਿਆ ਜਿਹੜਾ ਇਹਦਾ ਪੈਸੇ ਆਉਂਦਾ ਕਰਨ ਵਾਲਾ ਉਹ ਵੀ ਇਹਨਾਂ ਦਾ ਮੁੱਖ ਹੈਂਡਲਰ ਕਹਿ ਸਕ ਇਹ ਲੈਂਡਿੰਗ ਕਰਦਾ ਸੀ ਸਰ ਲੈਂਡਿੰਗ ਕਰਦਾ ਸੀ ਸਾਰੀ ਮੈਨੇਜਮੈਂਟ ਕਰਦਾ ਸੀ ਵੀ ਇੱਥੋਂ ਜੋ ਦੂਜੀ ਸਟੇਟ ਦੇ ਵਿੱਚ ਜਾ ਰਹੀ ਹੈ ਤੇ ਉੱਥੋਂ ਉਹਦਾ ਕੀ ਮੁਨਾਫਾ ਲੈ ਰਿਆ ਜਿਹੜੇ ਬੰਦੇ ਨੂੰ ਮੱਲੇ ਸਪਲਾਈ ਕਰ ਰਿਹਾ ਉਹ ਕਿੰਨੇ ਪੈਸੇ ਲੈ ਕੇ ਆ ਰਿਹਾ ਕਿੰਨੇ ਪੈਸੇ ਇਹਨਾਂ ਨੇ ਅੱਗੇ ਸਪਲਾਈ ਕਰਨੇ ਨੇ ਜਿਹੜੇ ਇਹਦੇ ਮੇਨ ਵਿੱਚ ਹੈਂਡਲਰ ਸ ਇਹ ਕਾਫੀ ਵੱਡਾ ਸਰ ਗਰੁੱਪ ਹੋਏਗਾ ਜੀ ਕਿਉਂਕਿ ਪੈਸਿਆਂ ਦੀ ਇਨਵੋਲਵਮੈਂਟ ਵੀ ਆ ਬੰਦੇ ਵੀ ਅੱਗੇ ਸਪਲਾਈਰ ਵੀ ਹੋਣਗੇ ਤਾਂ ਉਹ ਕਿੱਦਾਂ ਇਹ ਸਾਰਾ ਇੰਨਾ ਕਿੰਨਾ ਵੱਡਾ ਨੈਟਵਰਕ ਇਹਨਾਂ ਨੇ ਚੇਨ ਬਣਾਈ ਹੋਏਗੀ ਇਹ ਸਾਡੇ ਸਾਹਮਣੇ ਬਿਲਕੁਲ ਕਾਫੀ ਵੱਡਾ ਨੈਟਵਰਕ ਹੈ ਤੇ ਉਸਾਦ ਨੂੰ ਵੱਡਾ ਨਰਵਕ ਇਹ ਛੜਾੜ ਕਾ ਪਕੜਿਆ ਗਿਆ ਜੀ ਇਹ ਦਿਖਾਵੇ ਦੇ ਤੌਰ ਤੇ ਕੀ ਕੰਮ ਕਰਦਾ ਪੰਜਾਬ ਵਿੱਚ ਇਹ ਵੈਸੇ ਹੀ ਜਿਵੇਂ ਇਹਦਾ ਮੇਨ ਕੰਮ ਵੀ ਵੈਸੇ ਹਵਾਲੇ ਦਾ ਹੀ ਹੈ ਇਹ ਬਾਕੀ ਹੋਰ ਵੀ ਤਰੀਕੇ ਦਾ ਜਿਵੇਂ ਹਵਾਲੇ ਵਾਲੇ ਕੰਮ ਕਰਦੇ ਹੁੰਦੇ ਆ ਪੈਸਿਆਂ ਦਾ इवन ਬਿਜ਼ਨਸ ਵਾਸਤੇ ਵੀ ਕਰਦੇ ਹੁੰਦੇ ਸਰ ਉਦਾਂ ਦਾ ਵੀ ਕਰਦਾ ਨਾਲ ਵਿੱਚ ਡਰੱਗਸ ਦਾ ਕਰਦਾ ਸਰ ਇਹ ਕੋਡ ਕੀ ਰੱਖਦੇ ਸੀਗੇ ਹਵਾਲੇ ਦੇ ਪੈਸੇ ਦੇ ਇਹ ਜਿਵੇਂ ਇਹਨਾਂ ਦਾ ਇੱਕ ਤੁਸੀਂ ਕਿਛਾ ਸੁਣਿਆ ਹੋਇਆ ਹੈ ਮੇਰੇ ਘਰ ਨਾਲ ਮੋਟੋ ਸੁਪਰੈਂਡਿੰਗ ਹੁੰਦਾ ਹੈ ਕਿ ਨੋਟ ਦੇ ਉੱਪਰ ਇਹ ਕਰ ਦਿੰਦੇ ਨੇ ਸ਼ੇਅਰ ਕਰਕੇ ਨੈਕਸਟ ਪਾਰਟੀ ਨਾਲ ਗੱਲ ਕਰਦੇ ਨੇ ਉਸ ਤਰੀਕੇ ਨਾਲ ਹੀ ਕਰ ਦਿੰਦੇ ਨੇ ਜਿਵੇਂ ਬਾਹਰਲੇ ਸਟੇਟ ਦੇ ਵਿੱਚ ਤੁਸੀਂ ਬੰਦਾ ਫੜਿਆ ਲੱਗਦਾ ਵੀ ਜਿਹੜਾ ਮਾਲ 50 ਕਿਲੋ ਫੜਿਆ ਸੀ ਉਧਰ ਜਾਣ ਦੀ ਸ਼ੰਕਾ ਸੀ ਜਾਂ ਪਹਿਲਾਂ ਵੀ ਗਿਆ ਹੋ ਸਕਦਾ ਇਹ ਬਿਲਕੁਲ ਜੀ ਜੋ ਇਨਫੋਰਮ ਤੱਕ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਪਹਿਲੋਂ ਵੀ ਇਹ ਮਾਲ ਜਿਹੜਾ ਇਹ ਉੱਥੇ ਹੀ ਗਿਆ ਹੈ ਹਨ ਹੁਣ ਵੀ ਜਿਹੜਾ ਇਹਨਾਂ ਨੇ ਸਪਲਾਈ ਕਰਨਾ ਸੀ ਅੱਗੇ ਉਧਰ ਹੀ ਪਹੁੰਚਾਣਾ ਸੀ ਇਹ ਜ਼ਿਆਦਾਤਰ ਹੁਣ ਇਹ ਵਾਲਾ ਜਿਹੜਾ ਗਰਮ ਸੀਗੇ ਪੰਜਾਬ ਦੇ ਲਈ ਮਤਲਬ ਡਿਲੀਵਰੀਜ਼ ਦੇ ਰਹੇ ਸੀ ਜਾਂ ਅਦਰ ਸਟੇਟਸ ਦੇ ਲਈ ਇਹ ਸੰਜਾਦਾ ਕੰਮ ਕਰ ਰਹੇ ਸੀਗੇ ਇਹ ਵਾਲਾ ਨੈਟਵਰਕ ਜਿਹੜਾ ਇਹ ਸਾਨੂੰ ਅਦਰ ਸਟੇਟ ਦਾ ਜ਼ਿਆਦਾ ਲੱਗ ਰਿਹਾ ਜੀ ਕਿਉਂਕਿ ਇਹਨਾਂ ਦੇ ਜਿਹੜੇ ਅਗਲੇ ਹੈਗੇ ਨੇ ਪਿਛਲੀਆਂ ਵੀ 트ਾਂਜ਼ੈਕਸ਼ਨਸ ਅਸੀਂ ਦੇਖੀਆਂ ਇਹ ਅਦਰ ਸਟੇਟ ਦਾ ਜ਼ਿਆਦਾ ਸਰ ਟੋਟਲ ਹੁਣ ਇਸ ਕੇਸ ਦੀ ਗੱਲ ਕਰੀਏ 50 ਕਿਲੋ ਹਿਰੋਇਨ ਦੇ ਹੁਣ ਕਿੰਨੇ ਜਣੇ ਅਰੇਸਟਡ ਹੋ ਗਏ ਇਹਦੇ ਵਿੱਚ ਇਹ ਦੂਸਰਾ ਬੰਦਾ ਅਸੀਂ ਅਰੇਸਟ ਕਰ ਲਿਆ ਜਿਹੜਾ ਸ਼੍ਰੀਆਨਚ ਐਂਡ ਬਾਕੀ ਹੋਰ ਸਾਡੀਆਂ ਅਜੇ ਵੀ ਰੇਡ ਚੱਲੀ ਹੈ ਕਿੰਨੇ ਸਰ ਜਾਂ ਕਿਲੋ ਵਾਲਾ ਸਰ ਜੇਲ੍ਹ ਚੋਂ ਤਾਜ਼ਾ ਤਾਜ਼ਾ ਆਇਆ ਸੀਗਾ ਪਿਛਲੀ ਕਾਨਫਰੰਸ 'ਚ ਤੁਸੀਂ ਦੱਸਿਆ ਸੀ ਲੱਗਦਾ ਵੀ ਜਿਹੜਾ ਹੁਣ ਤੁਸੀਂ ਰਾਜਸਥਾਨ ਤੋਂ ਫੜਿਆ ਇਹ ਦੋਵੇਂ ਇਕ ਜਰੀ ਪਈ ਹੋਵੇ ਇਸ ਲਈ ਅੱਜ ਨੈਟਵਰਕ ਤੇ ਤੁਹਾਡੇ ਜਰੀਏ ਫੜਿਆ ਗਿਆ ਨਹੀਂ ਇਹ ਪਹਿਲਾਂ ਜੇਲ੍ਹ ਦੇ ਵਿੱਚ ਨਹੀਂ ਰਿਹਾ ਐਂਡ ਉਹਦੇ ਨਾਲ ਵੀ ਨਹੀਂ ਰਿਹਾ ਕਿਤੇ ਇਹ ਇੱਕ ਡਿਫਰੈਂਟ ਸੀ ਜਿਵੇਂ ਉਹਨਾਂ ਨੇ ਅਲੱਗ-ਅਲੱਗ ਕੀਤਾ ਹੁੰਦਾ ਹੈ ਕਿ ਪੈਸਿਆਂ ਦਾ ਕਾਰੋਬਾਰ ਥੋੜਾ ਜਿਹਾ ਅਲੱਗ ਰੱਖਿਆ ਸੀ ਐਂਡ ਇਹ ਵਾਲਾ ਡਰੱਗ ਦਾ ਥੋੜਾ ਲੱਗ ਰੱਖਿਆ ਇੱਥੇ ਪਹਿਲਾ ਕੇਸ ਹੈ ਇਹ ਮੁੰਡਾ ਨਹੀਂ ਇੱਥੇ ਪਹਿਲਾਂ ਕੋਈ ਕੇਸ ਨਹੀਂ ਇਹ ਕਿੰਨੇ ਦਾ ਮੁੰਡਾ ਸੀ ਇਹ ਕਿੰਨੀ ਕਮਰਦਾ ਇਹਦੀ ਕੋਈ ਆਰਾਊਂਡ 25 30 25 30 ਖਲਦਾ ਜੀ ਤੇ ਇਹ ਵੀ ਥਰੂ ਸਾਰਾ ਨੈਟਵਰਕ ਜਿਹੜਾ ਪਾਕਿਸਤਾਨ ਤੋਂ ਹੀ ਚੱਲ ਰਿਆ ਸੀਗਾ ਚਾਹੇ ਹਵਾਲੇ ਦਾ ਸੀ ਚਾਹੇ ਡਰੱਗਸ ਵਾਲਾ ਸੀ ਇਹ ਵੀ ਉਹਨਾਂ ਦਾ ਡਾਇਰੈਕਟਲੀ ਦੇ ਵਿੱਚ ਕੰਟਰੋਲ ਬੇਸਿਕਲੀ ਇਹਨਾਂ ਦਾ ਪਾਕਿਸਤਾਨ ਦੇ ਵਿੱਚ ਸੀਗਾ ਤੇ ਉਹਨਾਂ ਨੇ ਲਾਈਨਸ ਵੰਡੀਆਂ ਹੋਈਆਂ ਸੀ ਇਹਨਾਂ ਨੂੰ ਹਵਾਲੇ ਦਾ ਦਿੱਤਾ ਗਿਆ ਸੀਗਾ ਔਰ ਉਹਨਾਂ ਨੂੰ ਡਰੱਗਸ ਦਾ ਦਿੱਤਾ ਗਿਆ ਸੀ ਇਹੀ ਇਹਨਾਂ ਨੂੰ ਜਿਹੜੇ ਪੈਸੇ ਇਕੱਠੇ ਕਰਨੇ ਸੀ ਇਸ ਬਿਜ਼ਨਸ ਦੇ ਕਿਉਂਕਿ ਅਲਟੀਮੇਟਲੀ ਤੇ ਬਿਜ਼ਨਸ ਹੈ ਉਹ ਵਾਲਾ ਜਿਹੜਾ ਇਕੱਠਾ ਕਰਨ ਦਾ ਜਿਹੜਾ ਜਮਾ ਸੀ ਉਹ ਇਹ ਦੇਖ ਰਿਹਾ ਸੀ ਓਕੇ ਤਾਂ ਇਹਦੀ ਬਹੁਤ ਸਾਰਾ ਹੋਰ ਵੀ ਬੰਦੇ ਪੈਸੇ ਆਲੇ ਵੀ ਲਗ ਬੰਦੇ ਹੋ ਸਕਦੇ ਜਿਹੜੇ ਇਦੇ ਅੱਗੇ ਬੰਦੇ ਹੈਗੇ ਨਹੀਂ ਜੀ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਉਹ ਡਾਇਰੈਕਸ਼ਨ ਦਿੰਦੇ ਨੇ ਵੀ ਇੱਥੋਂ ਪੈਸੇ ਕਿੱਥੋਂ-ਕਿੱਥੋਂ ਕਲੈਕਸ਼ਨ ਕਰਨੀ ਹੈ ਉਹ ਅਸੀਂ ਸਾਰੇ ਕਰ ਰਹੇ ਹਾਂ ਲਿਸਟ ਉੱਪਰ